ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ। ਜਿਹਾਂ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਟਰੰਪ ਦੇ ਆਉਣ ਨਾਲ ਬਹੁਤ ਵੱਡਾ ਉਲਟਫੇਰ ਹੋਇਆ ਹੈ। ਕਈ ਸਿਆਸੀ ਸਮੀਕਰਨ ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਗੁਰਪਤਵੰਤ ਪੰਨੂ ਦਾ ਮਾਮਲਾ ਜੋ ਕਿ ਕਾਫੀ ਜ਼ਿਆਦਾ ਹਾਈਲਾਈਟ ਹੋਇਆ ਪਿਛਲੇ ਸੱਤ ਅੱਠ ਮਹੀਨਿਆਂ ਤੋਂ, ਜਦੋਂ ਜੂਨ ਦੇ ਵਿੱਚ ਚੈੱਕ ਗਣਰਾਜ ਤੋਂ ਨਿਖਿਲ ਗੁਪਤਾ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਅਮਰੀਕਾ ਲਿਆਂਦਾ ਜਾਂਦਾ ਉਸ ਨੂੰ ਤੇ ਉੱਥੇ ਡਿਸਟ੍ਰਿਕਟ ਕੋਰਟ ਦੇ ਵਿੱਚ ਉਸ ਦਾ ਦੱਸ ਦਈਏ ਕਿ ਮਾਮਲਾ ਚੱਲਦਾ, ਕੇਸ ਚੱਲਦਾ। ਤੇ ਹੁਣ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ। ਅਮਰੀਕਾ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗੁਰਪਤਵੰਤ ਪੰਨੂ ਦੇ ਇੱਕ ਮਾਮਲੇ ਦੇ ਵਿੱਚ ਭਾਰਤੀ Raw ਦੇ ਸਾਬਕਾ ਅਧਿਕਾਰੀ ਵਿਕਾਸ ਯਾਦਵ ਖਿਲਾਫ ਕੇਸ ਦਰਜ ਕਰਨ ਵਾਲੇ ਅਟਾਰਨੀ ਨੂੰ ਬਦਲਣ ਦਾ ਫੈਸਲਾ ਕਰ ਲਿਆ ਗਿਆ। ਟਰੰਪ ਨੇ ਵੱਡਾ ਫੈਸਲਾ ਲਿਆ। ਡੇਮੀਅਨ ਵਿਲੀਅਮਜ਼ ਡੇਮੀਅਨ ਵਿਲੀਅਮਜ਼ ਕੌਣ ਹੈ? ਜਿਸ ਨੇ ਭਾਰਤ ਦੇ ਸਾਬਕਾ Raw ਅਧਿਕਾਰੀ, ਦੱਸ ਦਈਏ ਕਿ ਸਾਬਕਾ Raw ਅਧਿਕਾਰੀ ਵਿਕਾਸ ਯਾਦਵ ਖਿਲਾਫ ਕੇਸ ਦਰਜ ਕੀਤਾ ਸੀ ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਟਰੰਪ ਦੇ ਆਉਣ ਨਾਲ ਡੇਮੀਅਨ ਵਿਲੀਅਮਜ਼ ਦੀ ਥਾਂ ਤੇ ਜੇ ਕਲੇਟਨ ਨੂੰ ਨਾਮਜ਼ਦ ਕੀਤਾ ਗਿਆ। ਜੇ ਕਲੇਟਨ ਨਵੇਂ ਜ਼ਿਲ੍ਹਾ ਅਟਾਰਨੀ ਹੋਣਗੇ। ਤਾਂ ਦੱਸ ਦਈਏ ਕਿ ਇਹਨਾਂ ਦੇ ਉੱਪਰ ਇੱਕ ਵੱਡਾ ਲਗਾਤਾਰ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਸੀ ਗੁਰਪਤਵੰਤ ਪੰਨੂ ਵਾਲਾ, ਜਿਸ ਦੇ ਕਰਕੇ ਯੂ ਐਸ ਏ ਤੇ ਭਾਰਤ ਦੇ ਥੋੜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆਈ ਜਦੋਂ ਜੋ ਬਾਈਡਨ ਰਾਸ਼ਟਰਪਤੀ ਸੀ। ਤਾਂ ਪਰ ਜਦੋਂ ਟਰੰਪ ਆਉਂਦੇ ਨੇ ਜਦੋਂ ਟਰੰਪ ਆਉਂਦੇ ਨੇ ਤਾਂ ਉਦੋਂ ਬਹੁਤ ਚਰਚਾਵਾਂ ਚੱਲਦੀਆਂ ਨੇ, ਉਦੋਂ ਬਹੁਤ ਚਰਚਾਵਾਂ ਇਹ ਚੱਲਦੀਆਂ ਕਿ ਹੁਣ ਭਾਰਤ ਦੇ ਨਾਲ, ਕਿਉਂਕਿ ਜਿਸ ਹਿਸਾਬ ਦਾ ਕਿਹਾ ਜਾਂਦਾ ਕਿ ਟਰੰਪ ਤੇ ਨਰਿੰਦਰ ਮੋਦੀ ਹੋਣਾਂ ਦਾ ਜਿਸ ਹਿਸਾਬ ਦਾ ਰਿਸ਼ਤਾ, ਤਾਂ ਉਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਥੋੜੀ ਬਹੁਤ ਰਾਹਤ ਜਿਹੜੀ ਆ ਭਾਰਤ ਨੂੰ ਮਿਲ ਸਕਦੀ ਆ। ਭਾਰਤ ਦੇ ਲਈ ਠੰਡੀ ਹਵਾ ਦਾ ਬੁੱਲਾ ਜਿਹੜਾ ਆਇਆ ਜਦੋਂ ਟਰੰਪ ਜਿੱਤਦੇ ਆ ਤੇ ਰਾਸ਼ਟਰਪਤੀ ਇੱਕੀ ਜਨਵਰੀ ਨੂੰ ਉਹ ਬਣ ਜਾਣਗੇ ਅਮਰੀਕਾ ਦੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਗੁਰਪਤਵੰਤ ਪੰਨੂ ਦਾ ਮਾਮਲਾ, ਜਿਸ ਦੀ ਚਰਚਾ ਪੂਰੀ ਦੁਨੀਆ ਦੇ ਉੱਪਰ ਹੋਈ, ਸਾਰੀ ਦੁਨੀਆ ਦੀਆਂ ਨਿਗਾਹਾਂ ਇਸ ਮਾਮਲੇ ਦੇ ਉੱਪਰ ਰਹੀਆਂ। ਪਹਿਲਾਂ ਨਿਖਿਲ ਗੁਪਤਾ ਨੂੰ ਚੈੱਕ ਗਣਰਾਜ ਤੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਉਂਦਾ ਕਿ ਨਿਖਿਲ ਗੁਪਤਾ ਨੇ ਜਿਹੜਾ ਸੁਪਾਰੀ ਦਿੱਤੀ ਕਿਸੇ ਨੂੰ ਤੇ ਉਸ ਤੋਂ ਬਾਅਦ ਗੁਰਪਤਵੰਤ ਪੰਨੂ ਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਹੋਈਆਂ, ਅਜਿਹਾ ਜਿਹੜਾ ਦੋਸ਼ ਲਗਾਇਆ ਗਿਆ ਸੀ ਅਮਰੀਕਾ ਦੇ ਵੱਲੋਂ। ਪਰ ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਇਹ ਦੋਸ਼ ਜਿਹੜੇ ਆ ਸਾਰੇ ਨਕਾਰੇ ਗਏ ਸੀ, ਸਿਰੇ ਤੋਂ ਖਾਰਜ ਕੀਤੇ ਗਏ ਸੀ ਇਹ ਸਾਰੇ ਇਲਜ਼ਾਮ। ਤੇ ਹੁਣ ਉੱਥੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੇ ਕਲੇਟਨ ਨੂੰ ਜੇ ਕਲੇਟਨ ਨੂੰ ਜਿਹੜਾ ਜ਼ਿਲ੍ਹਾ ਅਟਾਰਨੀ ਬਣਾਤਾ ਅਮਰੀਕਾ ਦਾ। ਤਾਂ ਅਮਰੀਕਾ ਦੇ ਵਿੱਚ ਤਾਂ ਦੱਸ ਦਈਏ ਕਿ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਨਿਊਯਾਰਕ ਦੇ, ਦੱਸ ਦਈਏ ਕਿ ਨਿਊਯਾਰਕ ਦੇ ਸਾਊਥ ਡਿਸਟ੍ਰਿਕਟ ਦੇ ਜ਼ਿਲ੍ਹਾ ਅਟਾਰਨੀ ਵਜੋਂ ਨਾਮਜ਼ਦ ਕਰ ਦਿੱਤਾ ਗਿਆ ਜੇ ਕਲੇਟਨ ਨੂੰ। ਤੇ ਪਹਿਲਾਂ ਜੇ ਗੱਲ ਕਰੀਏ ਵਿਲੀਅਮਜ਼, ਡੇਮੀਅਨ ਵਿਲੀਅਮਜ਼, ਜਿਨ੍ਹਾਂ ਨੇ Raw ਦੇ ਭਾਰਤ ਦੇ ਸਾਬਕਾ ਅਧਿਕਾਰੀ Raw ਦੇ ਜਿਹੜੇ ਰਹਿ ਚੁੱਕੇ ਨੇ ਵਿਕਾਸ ਯਾਦਵ, ਉਹਨਾਂ ਨੂੰ ਨੋਮੀਨੇਟ ਕੀਤਾ ਸੀ ਤੇ ਕਿਹਾ ਸੀ ਕਿ ਇਹਨਾਂ ਦਾ ਵੀ ਦੋਸ਼ ਹੈ, ਇਹ ਹੈ ਕਿ ਇਹਨਾਂ ਦੇ ਵੱਲੋਂ ਵੀ ਪੂਰਾ ਪਲਾਨ ਤਿਆਰ ਕੀਤਾ ਗਿਆ, ਗਰਾਊਂਡ ਤਿਆਰ ਕੀਤਾ ਗਿਆ, ਗੁਰਪਤ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ, ਪਲਾਨ ਬਣਾਇਆ ਗਿਆ ਤੇ ਉਸ ਤੋਂ ਬਾਅਦ ਸੁਪਾਰੀ ਦਿੱਤੀ ਗਈ। ਤਾਂ ਅਜਿਹੇ ਇਲਜ਼ਾਮ ਜਿਹੜੇ ਲਗਾਏ ਗਏ ਸੀ ਤੇ ਵਿਕਾਸ ਯਾਦਵ ਦੀ ਮੰਗ ਵੀ ਕੀਤੀ ਸੀ ਹਵਾਲਗੀ ਦੀ। ਅਮਰੀਕਾ ਨੇ ਉਸ ਟਾਈਮ, ਯਾਦ ਕਰੋ, ਹਵਾਲਗੀ ਦੀ ਮੰਗ ਵੀ ਕਰੀ ਸੀ ਕਿ ਸਾਨੂੰ ਵਿਕਾਸ ਯਾਦਵ ਚਾਹੀਦਾ। ਹਾਲਾਂਕਿ ਇਸ ਕੇਸ ਦੇ ਵਿੱਚ ਨਾ ਜ਼ਿਆਦਾ ਪਬਲਿਸ਼ ਨਹੀਂ ਹੋਏ ਸੀ। ਮੁੱਢਲੇ ਤੌਰ ਤੇ ਜਦੋਂ ਇਹ ਚਰਚਾਵਾਂ ਚੱਲੀਆਂ, ਜਦੋਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਸੀ, ਤਾਂ ਉਸ ਸਮੇਂ ਜਿਹੜਾ ਉਸ ਸਮੇਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਜੋ ਖਬਰਾਂ ਚੱਲੀਆਂ ਤਾਂ ਉਸ ਸਮੇਂ ਸੀ ਵਨ, ਸੀ ਟੂ ਇਹ ਜਿਹੜੇ ਨਾਮ ਨੇ ਇੱਕ ਰੱਖੇ ਗਏ ਸੀ, ਸੰਕੇਤਕ ਨਾਮ, ਸਿੰਬੋਲਿਕ ਨਾਮ ਜਿਹੜੇ ਆ ਰੱਖੇ ਗਏ ਸੀ ਸੀ ਵਨ, ਸੀ ਟੂ। ਤਾਂ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਟਰੰਪ ਦੇ ਆਉਣ ਨਾਲ ਬਹੁਤ ਸਾਰਾ ਕੁਝ ਬਦਲ ਸਕਦਾ ਹੈ। ਟਰੰਪ ਦੇ ਆਉਣ ਨਾਲ ਬਹੁਤ ਸਾਰਾ ਕੁਝ ਬਦਲ ਸਕਦਾ। ਜਿਸ ਹਿਸਾਬ ਦੇ ਅਮਰੀਕਾ ਤੇ ਭਾਰਤ ਦੇ ਰਿਸ਼ਤੇ, ਦੱਸ ਦਈਏ ਕਿ ਜਿਸ ਹਿਸਾਬ ਦੇ ਨਾਲ ਭਾਰਤ ਤੇ ਅਮਰੀਕਾ ਦੇ ਰਿਸ਼ਤੇ ਪਹਿਲਾਂ ਕੜਵਾਹਟ ਆ ਚੁੱਕੀ ਸੀ, ਪਰ ਜਦੋਂ ਟਰੰਪ ਆਏ ਤਾਂ ਇੱਕ ਪਹਿਲਾ ਵੱਡਾ ਫੈਸਲਾ, ਇੱਕ ਵੱਡੀ ਪੋਲੀਟੀਕਲ ਆਕਸੀਜਨ ਭਾਰਤ ਨੂੰ ਔਰ ਨਰਿੰਦਰ ਮੋਦੀ ਹੋਣਾਂ ਨੂੰ ਮਿਲੀ ਹੈ ਇਸ ਫੈਸਲੇ ਦੇ ਨਾਲ, ਕਿਉਂਕਿ ਜ਼ਿਲ੍ਹਾ ਅਟਾਰਨੀ ਬਦਲੇ ਗਏ ਨੇ ਨਿਊਯਾਰਕ ਦੇ ਸਾਊਥ ਦੇ, ਤਾਂ ਦੱਸ ਦਈਏ ਕਿ ਸਾਊਥ ਡਿਸਟ੍ਰਿਕਟ ਦੇ ਜ਼ਿਲ੍ਹਾ ਅਟਾਰਨੀ ਬਦਲੇ ਗਏ ਨੇ ਜੇਮੀਅਨ ਵਿਲੀਅਮਜ਼, ਜਿਨ੍ਹਾਂ ਨੇ ਭਾਰਤ ਦੇ ਰਾਅ ਦੇ ਸਾਬਕਾ ਅਧਿਕਾਰੀ ਨੂੰ ਨਾਮਜ਼ਦ ਕੀਤਾ ਪੰਨੂ ਦੇ ਮਾਮਲੇ ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਉਹਨਾਂ ਦੀ ਥਾਂ ਤੇ ਜੇ ਕਲੇਟਨ ਨੂੰ ਬਣਾਇਆ ਗਿਆ ਹੈਗਾ ਨਵਾਂ ਜ਼ਿਲ੍ਹਾ ਅਟਾਰਨੀ ਨਿਊਯਾਰਕ ਦੇ ਸਾਊਥ ਡਿਸਟ੍ਰਿਕਟ ਦਾ। ਤੇ ਉਸ ਤੋਂ ਬਾਅਦ ਇੱਕੀ ਜਨਵਰੀ ਨੂੰ ਜਦੋਂ ਰਾਸ਼ਟਰਪਤੀ ਦੀ ਸਹੁੰ ਚੁੱਕਣਗੇ ਟਰੰਪ, ਤਾਂ ਉਹਨਾਂ ਦੇ ਨਾਲ ਹੀ ਜਿਹੜਾ ਇਹ ਆਪਣੀ ਸਹੁੰ ਚੁੱਕਣਗੇ ਅਹੁਦੇ ਦੀ, ਤੇ ਇੱਕ ਵੱਡੀ ਇਸ ਤੋਂ ਬਾਅਦ ਜਿਹੜੀਆਂ ਨੇ ਬਦਲਾਅ ਦੇਖੇ ਜਾ ਸਕਦੇ ਨੇ ਪੰਨੂ ਦੇ ਮਾਮਲੇ ਦੇ ਵਿੱਚ।